ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਤਮ ਹੋਵੇਗਾ 12% ਤੇ 18% ਵਾਲਾ ਟੈਕਸ ਸਲੈਬ, ਜਾਣੋ ਕਿੰਨਾ ਸਸਤਾ ਹੋ ਜਾਵੇਗਾ ਏਸੀ ਵਾਲੇ ਕਮਰੇ ਦਾ ਬਿੱਲ। ਹੋਟਲ ਦੇ ਏਸੀ ਵਾਲੇ ਕਮਰੇ ਦਾ ਬਿੱਲ ਨਾਨ ਏਸੀ ਕਮਰਿਆਂ ਨਾਲੋਂ ਮਹਿੰਗਾ ਹੁੰਦੇ ਹਨ, ਪਰ ਹੁਣ ਇਹ ਸਸਤੇ ਹੋ ਸਕਦੇ ਹਨ। ਦਰਅਸਲ ਸਰਕਾਰ ਟੈਕਸ ਢਾਂਚੇ ਨੂੰ ਬਦਲਣ ਦੀ ਤਿਆਰੀ ਕਰ ਰਹੀ ਹੈ। ਇਸ ਵੇਲੇ ਹੋਟਲ ਦੇ ਬਿੱਲਾਂ 'ਤੇ 12% ਅਤੇ 18% ਦੇ ਵੱਖ-ਵੱਖ ਸਲੈਬ ਲਾਗੂ ਹਨ, ਜਿਸ ਕਰਕੇ ਏਸੀ ਵਾਲੇ ਕਮਰੇ ਅਤੇ ਸੰਬੰਧਿਤ ਸੇਵਾਵਾਂ ਦਾ ਚਾਰਜ ਵੱਧ ਜਾਂਦਾ ਹੈ। ਪਰ ਜੇਕਰ ਇਹ ਟੈਕਸ ਸਲੈਬ ਖਤਮ ਕਰ ਦਿੱਤੇ ਜਾਂਦੇ ਹਨ ਅਤੇ ਇੱਕ ਸਮਾਨ ਦਰ ਲਾਗੂ ਕੀਤੀ ਜਾਂਦੀ ਹੈ, ਤਾਂ ਗਾਹਕਾਂ ਨੂੰ ਵੱਡਾ ਲਾਭ ਮਿਲੇਗਾ। ਇਸ ਦਾ ਸਿੱਧਾ ਅਸਰ ਹੋਟਲ ਅਤੇ ਰੈਸਟੋਰੈਂਟ ਦੇ ਬਿੱਲ 'ਤੇ ਪਵੇਗਾ ਅਤੇ ਏਸੀ ਕਮਰਿਆਂ ਵਿੱਚ ਰਹਿਣਾ ਪਹਿਲਾਂ ਨਾਲੋਂ ਘੱਟ ਮਹਿੰਗਾ ਹੋਵੇਗਾ। ਇਸ ਬਦਲਾਅ ਨੂੰ ਆਮ ਗਾਹਕਾਂ ਲਈ ਰਾਹਤ ਵਾਲੀ ਖ਼ਬਰ ਮੰਨਿਆ ਜਾ ਰਿਹਾ ਹੈ, ਕਿਉਂਕਿ ਇਸ ਨਾਲ ਜੇਬ ਤੋਂ ਬੋਝ ਕਾਫ਼ੀ ਹੱਦ ਤੱਕ ਘਟ ਜਾਵੇਗਾ। ਆਓ ਤੁਹਾਨੂੰ ਦੱਸਦੇ ਹਾਂ ਕਿ ਇਸ ਨਾਲ ਬਿੱਲ ਕਿੰਨਾ ਘੱਟ ਹੋਵੇਗਾ। ਪਹਿਲਾਂ ਹੋਟਲ ਦੇ ਕਮਰੇ ਦੇ ਟੈਰਿਫ ਦੇ ਅਨੁਸਾਰ ਵੱਖ-ਵੱਖ ਸਲੈਬਾਂ ਵਿੱਚ ਜੀਐਸਟੀ ਲਗਾਇਆ ਜਾਂਦਾ ਸੀ। 1000 ਰੁਪਏ ਤੋਂ 7,500 ਰੁਪਏ ਦੇ ਟੈਰਿਫ ਵਾਲੇ ਕਮਰੇ 'ਤੇ 12% ਜੀਐਸਟੀ ਅਤੇ 7500 ਰੁਪਏ ਤੋਂ ਵੱਧ ਕਮਰੇ 'ਤੇ 18% ਜੀਐਸਟੀ ਲਗਾਇਆ ਜਾਂਦਾ ਸੀ। ਇਹੀ ਕਾਰਨ ਸੀ ਕਿ ਏਸੀ ਕਮਰਿਆਂ ਦਾ ਬਿੱਲ ਬਹੁਤ ਵੱਧ ਜਾਂਦਾ ਹੈ। ਨਵੀਂ ਪ੍ਰਣਾਲੀ ਵਿੱਚ ਸਿਰਫ਼ ਦੋ ਸਲੈਬ ਹੋਣਗੇ: ਜ਼ਰੂਰੀ ਸਮਾਨ ਅਤੇ ਸੇਵਾਵਾਂ 'ਤੇ 5% ਟੈਕਸ ਅਤੇ ਹੋਰ ਵਸਤੂਆਂ ਅਤੇ ਸੇਵਾਵਾਂ 'ਤੇ 18% ਟੈਕਸ। ਇਸ ਦਾ ਸਪੱਸ਼ਟ ਅਰਥ ਹੈ ਕਿ ਪਹਿਲਾਂ 7500 ਰੁਪਏ ਤੱਕ ਦੇ ਕਮਰਿਆਂ 'ਤੇ 12% ਟੈਕਸ ਦੇਣਾ ਪੈਂਦਾ ਸੀ, ਹੁਣ ਇਹ ਘਟਾ ਕੇ 5% ਕਰ ਦਿੱਤਾ ਜਾਵੇਗਾ। ਇਸ ਦਾ ਮਤਲਬ ਹੈ ਕਿ ਅਜਿਹੇ ਕਮਰਿਆਂ ਦਾ ਬਿੱਲ ਸਿੱਧਾ ਸਸਤਾ ਹੋ ਜਾਵੇਗਾ। ਦੂਜੇ ਪਾਸੇ 7501 ਰੁਪਏ ਤੋਂ ਵੱਧ ਦੇ ਕਮਰਿਆਂ 'ਤੇ ਟੈਕਸ ਪਹਿਲਾਂ ਵਾਂਗ 18% ਰਹੇਗਾ। ਇਸ ਵਿੱਚ ਕੋਈ ਬਦਲਾਅ ਨਹੀਂ ਆਵੇਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬਿਹਾਰ ਦੇ ਉਪ ਮੁੱਖ ਮੰਤਰੀ ਸਮਰਾਟ ਚੌਧਰੀ ਨੂੰ ਪ੍ਰਧਾਨਗੀ ਵਾਲੇ 6 ਮੈਂਬਰਾ ਮੰਤਰੀ ਸਮੂਹ ਨੇ 21 ਅਗਸਤ ਨੂੰ ਹੋਈ ਮੀਟਿੰਗ ਵਿੱਚ ਕੇਂਦਰ ਸਰਕਾਰ ਨੂੰ ਇਹ ਪ੍ਰਸਤਾਵ ਦਿੱਤਾ ਹੈ। ਧੰਨਵਾਦ।